ਅਸੀਂ ਫਿਰ ਨੂੰ ਕੀ ਚੁਵਾਈ ਗਵਾਂਗੇ ਕਿਦਾਂ ਦਾ ਜਿਹੜਾ ਬਾਰਲੇ ਸ਼ਹਿਰਾ ਵਿੱਚ ਬੈਠ ਕੇ ਕੈਨੇਡਾ ਵਿੱਚ ਬੈਠ ਕੇ ਪੰਜਾਬ ਨੂੰ ਤੋੜਨ ਦੀ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਯੁਵਾ ਸਾਡਾ ਆ ਉਹਨੂੰ ਭੜਕਾ ਕੇ ਉਹਨਾਂ ਨੂੰ ਲਾਲਚ ਦਤਾ ਕੇ 11 ਲੱਖ ਰੁਪਏ ਦਾ ਕੇ ਤੋੜੋ ਜੀ ਦੰਗੇ ਕਰਾਉਣ ਦਾ ਮਾਹੌਲ ਖਰਾਬ ਕਰਨ ਦਾ ਸਭ ਤੋਂ ਵੱਡਾ ਉਹਨੇ ਚੈਲੰਜ ਕੀਤਾ ਹੋਇਆ ਅੱਜ ਇਹ ਕਹਿੰਦਾ ਜੀ ਕਦੇ ਝੰਡੇ ਲਾ ਦਿਓ ਜੀ ਕਦੇ ਕਿਤੇ ਖਾਲਿਸਤਾਨ ਦੇ ਕਦੇ ਨਾਮ ਲਿਖ ਦਿਓ ਖਾਲਿਸਤਾਨ ਜਿੰਦਾਬਾਦ ਦੇ ਨਾਰੇ ਲਾਓ ਜੀ ਲੇਕਿਨ ਕਦੇ ਵੀ ਉਹਦੀ ਕੋਈ ਵੀ ਚਾਲ ਹਿੰਦੁਸਤਾਨ ਚ ਨਹੀਂ ਚੱਲੀ ਨਹੀਂ ਚੱਲੂਗੀ ਅਧੀਨ ਤੋੜਨਾ ਚਾਹੁੰਦਾ ਹੈ ਦੰਗੇ ਕਰਾਉਣਾ ਚਾਹੁੰਦਾ ਹੈ ਤਾਂ ਕਿ ਬੱਚਿਆਂ ਨੂੰ ਆਂਦੀ ਨੌਜਵਾਨ ਪੀੜ੍ਹੀਆਂ ਨੂੰ ਲਾਲਚ ਦੇ ਕੇ ਹਾਇਰ ਕਰਕੇ ਕਿਸੇ ਮਾਂ ਦੇ ਪੁੱਤ ਖਰਾਬ ਕਰਨੇ ਇਹਨਾਂ ਨੂੰ ਕੱਲੋਂ ਪਾਣ ਲੋ ਕੋਈ ਲਾਲਚ ਆ ਵੀ ਜਾਂਦਾ ਹੈ ਤਾਂ ਉਹਨਾਂ ਨੂੰ ਜੇਲ੍ਹ ਕਰਾਣੀ ਕੋਈ ਦੰਗੇ ਕਰਾਣੇ ਨਮਸਤੇ ਸਸਰੀਕਾਲ ਆਦਬ ਮੈਂ ਪ੍ਰਦੀਪ ਭੰਡਾਰੀ ਤੁਸੀਂ ਦੇਖ ਰਹੇ ਹੋ ਲੁਧਿਆਣਾ ਲਾਈਵ ਸਿੱਖ ਫਾਰ ਜਸਟਿਸ ਦੇ ਜਿਹੜੇ ਗੁਰੂ ਪਤਵੰਤ ਸਿੰਘ ਪੰਨੂ ਉਹਨਾਂ ਵੱਲੋਂ ਇੱਕ ਭੜਕਾਊ ਭਾਸ਼ਣ ਦਿੱਤਾ ਗਿਆ ਹੈ ਜਿਦੇ ਵਿੱਚ ਉਹ ਡਾਕਟਰ ਭੀਮਰਾਓ ਅੰਬੇਡਕਰ ਦੇ ਬੁੱਤਾਂ ਨੂੰ ਤੋੜਨ ਦੀ ਗੱਲ ਆਖ ਰਿਹਾ ਹੈ ਤੇ 11 ਜਿਲ੍ਹ 11 ਜ਼ਿਲ੍ਹਿਆਂ ਦੇ ਵਿੱਚ 11 ਬੁੱਤਾਂ ਦੇ ਲਈ 11-11 ਲੱਖ ਰੁਪਏ ਦੀ ਗੱਲ ਕੀਤੀ ਜਾ ਰਹੀ ਹੈ ਵੀ ਜਿਹੜਾ ਤੋੜੇਗਾ ਉਹਨੂੰ 11 ਲੱਖ ਰੁਪਏ ਦਿੱਤੇ ਜਾਣਗੇ ਤੇ ਸ਼ਿਵ ਸena ਬਾਲ ਠਾਕਰੇ ਦੇ ਸ਼ਿਵ ਸena ਨੇਤਾ ਸਾਡੇ ਨਾਲ ਮੌਜੂਦ ਨੇ ਜਾਣਕਾਰੀ ਉਹਨਾਂ ਤੋਂ ਲੈ ਲੈਣੇ ਆਂ ਵੀ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ ਮੈਂ ਜ਼ਿਲ੍ਹਾ ਇੰਚਾਰਜ ਸ਼ਿਵਾ ਸ਼ਰਮਾ ਸ਼ਿਵਸਨਾ ਉਦਵਾਲਾ ਸਾਹਿਬ ਠਾਕਰੇ ਤੋਂ ਜੋ ਕਿ ਅੱਜ ਅਸੀਂ ਆਪਣੀ ਆਪਣੇ ਅਨਲਾਈਨ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਜਿਹੜੇ ਸਾਡੇ ਕੋਲ ਤੇ ਇੱਥੇ ਪਹੁੰਚੇ ਨੇ ਔਰ ਅੱਜ ਮੈਂ ਕਹੀ ਗੱਲ ਕਹਿਣਾ ਚਾਹੂੰਗਾ ਜੀ ਜਿਹੜੇ ਅਪੰਨੂ ਨੇ ਇੱਕ ਬੜੇ ਘੱਡਿਆ ਬਿਆਨ ਦਿੱਤੇ ਆ ਕਿ 11 ਸ਼ਹਿਰਾਂ ਦੇ 11 ਜ਼ਿਲ੍ਹਿਆਂ ਦੇ ਵਿੱਚ ਡਾਕਟਰ ਅੰਬੇਦਕਰ ਸਾਹਿਬ ਦੇ ਪੁਤਲੇ ਨੂੰ ਤੋੜਨ ਦੀ ਗੱਲ ਸ਼ਦਾਬ ਦੀ ਲਿਖਣ ਦੀ ਔਰ ਸਭ ਤੋਂ ਵੱਡੀ ਗੱਲ ਉਹਨੇ ਕੋਈ ਸਭ ਤੋਂ ਵੱਡਾ ਜਿਹੜਾ ਯੁਵਾ ਸਾਡਾ ਆ ਉਹਨੂੰ ਢੁਕਾ ਕੇ ਉਹਨਾਂ ਨੂੰ ਲਾਲਚਤਾ ਕੇ 11-11 ਲੱਖ ਰੁਪਏ ਦਾ ਕੇ ਤੋੜੋ ਜੀ ਦੰਗੇ ਕਰਾਉਣ ਦਾ ਮਾਹੌਲ ਖਰਾਬ ਕਰਨ ਦਾ ਸਭ ਤੋਂ ਵੱਡਾ ਉਹਨੇ ਚੈਲੰਜ ਕੀਤਾ ਹੋਇਆ ਅਸੀਂ ਇੱਕੋ ਗੱਲ ਕਹਿੰਦੇ ਜੀ ਕੈਨ ਤੇਜ ਕਰੰਚਵ ਜਮੀਨ ਆਸਮਾਨ ਦਾ ਫਰਕ ਹੈ ਰਾਤ ਨੂੰ ਚੂਹੇ ਆਉਂਦੇ ਆ ਜਿਹੜਾ ਕੰਮ ਕਰਕੇ ਲੁਕ ਜਾਂਦੇ ਆ ਅਸੀਂ ਪੰਨੂਕ ਚੂਹਾ ਹੀ ਕਹਾਂਗੇ ਕਿਹੜਾ ਤਰ੍ਹਾਂ ਦਾ ਜਿਹੜਾ ਬਾਰਲੇ ਸ਼ਹਿਰਾਂ ਚ ਬੈ ਕੇ ਕੈਨੇਡਾ ਚ ਬੈ ਕੇ ਪੰਜਾਬ ਨੂੰ ਤੋੜਨ ਦੀ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਲੇਕਿਨ ਉਹਦੀ ਜਿਹੜੀ ਗੱਲਾਂ ਬਹੁਤ ਗਲਤ ਨੇ ਪਰ ਨਾ ਹੀ ਕਦੇ ਪੂਰਾ ਹੋਊਗਾ ਕਿਉਂਕਿ ਸਭ ਨੂੰ ਪਤਾ ਹੈ ਹਿੰਦੂ ਸਿੱਖ ਭਾਈਚਾਰਾ ਪੰਜਾਬ ਦਾ ਅਹਿਮ ਰੋਲ ਨਿਭਾਉਂਦਾ ਹੈ ਅੱਗੇ ਉਹ ਵੀ ਨਿਭਾਉਂਦਾ ਰਹੂਗਾ ਤੇ ਨਾ ਹੀ ਕਦੇ ਟੁੱਟਿਆ ਤੇ ਨਾ ਹੀ ਕਦੇ ਟੁੱਟੇਗਾ ਪੰਨੂ ਵੱਲੋਂ ਇਹ ਵੀ ਗੱਲ ਕੀਤੀ ਜਾ ਰਹੀ ਹੈ ਵੀ ਨੋ ਹਿੰਦੂ ਨੋ ਭਾਰਤ ਤੇ ਉਹ ਕਹਿੰਦਾ ਓਨਲੀ ਫਾਰ ਸਿੱਖ ਜੀ ਤੇ ਆਪਣੇ ਤਾਂ ਹਿੰਦੂ ਸਿੱਖ ਮੁਸਲਮਾਨ ਈ ਸਾਰੇ ਰਲ ਮਿਲ ਕੇ ਰਹਿੰਦੇ ਆ ਇੱਥੇ ਤੇ ਉਹਦੇ ਇਸ ਬਿਆਨ ਤੇ ਤੁਹਾਡਾ ਕੀ ਵਿਚਾਰ ਮੈਂ ਤੁਹਾਨੂੰ ਦੱਸਿਆ ਜੀ ਉਹ ਸਿਰਫ ਢਕਾਉ ਬਿਆਨ ਦੇ ਕੇ ਸਿਰਫ ਦੇਹ ਤੋੜਨਾ ਚਾਹੁੰਦਾ ਹੈ ਦੰਗੇ ਕਰਾਉਣਾ ਚਾਹੁੰਦਾ ਹੈ ਤਾਂ ਕਿ ਬੱਚਿਆਂ ਨੂੰ ਆਂਦੀ ਨੌਜਵਾਨ ਪੀੜ੍ਹੀਆਂ ਨੂੰ ਲਾਲਚ ਦੇ ਕੇ ਹਾਇਰ ਕਰਕੇ ਕਿਸੇ ਮਾਂ ਦੇ ਪੁੱਤ ਖਰਾਬ ਕਰਨੇ ਇਹਨਾਂ ਨੂੰ ਕੱਲੋਂ ਮੰਨ ਲਓ ਕੋਈ ਲਾਲਚ ਆ ਵੀ ਜਾਂਦਾ ਹੈ ਤਾਂ ਉਹਨਾਂ ਨੂੰ ਜੇਲ੍ਹ ਕਰਾਣੀ ਦੰਗੇ ਕਰਾਣੇ ਉਹਦਾ ਇਹ ਕੰਮ ਹੈ ਲੇਕਿਨ ਸਾਡਾ ਜਿਹੜਾ ਸੋਚ ਹੈ ਉਹਦਾ ਬਾਲਾ ਸਾਹਿਬ ਠਾਕਰੇ ਦੀ ਸਾਡੇ ਬਾਲਾ ਸਾਹਿਬ ਠਾਕਰੇ ਦੀ ਹਿੰਦੂ ਸਿੱਖ ਭਾਈਚਾਰਾ ਸਾਰੇ ਧਰਮ ਇੱਕ ਕਰੇ ਹਿੰਦੂ ਸਿੱਖ ਭਾਈਚਾਰਾ ਨਾ ਟੁੱਟੇ ਨਾ ਹੀ ਘਟੇਗਾ ਠੀਕ ਹੈ ਜੀ ਤੇ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿਉਂਕਿ ਬਾਰ-ਬਾਰ ਇਹਦੀਆਂ ਵੀਡੀਓਜ਼ ਆ ਰਹੀਆਂ ਨੇ ਪੰਨੂ ਦੀਆਂ ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਕੁਸ਼ ਇਹਨਾਂ ਵੱਲੋਂ ਭੜਕਾਊ ਭਾਸ਼ਣ ਦਿੱਤੇ ਜਾਂਦੇ ਨੇ ਤੇ ਲੋਕ ਜਿਹੜੇ ਇਹਨਾਂ ਦੇ ਸਮਰਥਕ ਨੇ ਉਹ ਇਹਨਾਂ ਦੇ ਹੱਕ ਦੀ ਗੱਲ ਕਰਦੇ ਨੇ ਤੇ ਜਿਹੜੇ ਇਹਨਾਂ ਦੇ ਸਮਰਥਕ ਨਹੀਂ ਹੈ ਜਿਹੜੇ ਅਖੰਡ ਭਾਰਤ ਚਾਹੁੰਦੇ ਨੇ ਤੇ ਉਹ ਉਹਨਾਂ ਦੀ ਸੋਚ ਵੱਖਰੀ ਹੈ ਤੇ ਉਹ ਨੌਜਵਾਨ ਪੀੜ੍ਹੀ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ ਤੇ ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਤੁਹਾਨੂੰ ਸਭ ਨੂੰ ਪਤਾ ਹੈ ਕਿ ਕਈ ਟਾਈਮ ਤੋਂ ਹੈ ਮਗਰ ਪਿਆ ਹੋਇਆ ਕਦੇ ਕੰਦਾ ਜੀ ਕਦੇ ਝੰਡੇ ਲਾ ਦਿਓ ਜੀ ਕਦੇ ਕਿਤੇ ਖਾਲਿਸਤਾਨ ਦੇ ਕਦੇ ਨਾਮ ਲਿਖ ਦੋ ਖਾਲਿਸਤਾਨ ਜਿੰਦਾਬਾਦ ਦੇ ਨਾਰੇ ਲਾਓ ਜੀ ਲੇਕਿਨ ਕਦੇ ਵੀ ਉਹਦੀ ਕੋਈ ਵੀ ਚਾਲ ਹਿੰਦੁਸਤਾਨ ਚ ਨਹੀਂ ਚੱਲੀ ਨਹੀਂ ਚੱਲੂਗੀ ਅਸੀਂ ਯੂਵੋ ਬਣੋ ਇੱਕੋ ਸੰਦੇਸ਼ ਦਵਾਂਗੇ ਕਿ ਇਹੋ ਜਿਹੇ ਗੱਲਾਂ ਚ ਨਾ ਆਵੇ ਤੇ ਆਪਣੇ ਬੱਚਿਆਂ ਨੂੰ ਆਪਣੇ ਪਰਿਵਾਰ ਵਾਲ ਦੇਖ ਕੇ ਅਗਰ ਇਹਦੇ ਚ ਇੰਨੀ ਕ ਦਮ ਰੱਖਦੇ ਆਪਣੇ ਆਪ ਚ ਆਪਣੇ ਪਰਿਵਾਰ ਕਿਉਂ ਨਹੀਂ ਮੁਰੇ ਲਿਆਂਦਾ ਆਪ ਕਿਉਂ ਨਹੀਂ ਮੁਰੇ ਆਂਦਾ ਆਪਣਾ ਲੋਕਾਂ ਦੇ ਪਰਿਵਾਰ ਨੂੰ ਮੁਰਾਉਣ ਦੀ ਕੋਸ਼ਿਸ਼ ਕਰ ਰਿਹਾ ਆਪਣੇ ਬੱਚੇ ਵੀ ਨਹੀਂ ਇਹਦੇ ਆਪਣਾ ਪਰਿਵਾਰ ਆ ਇਹ ਪੂਰਾ ਖਾਲਿਸਤਾਨ ਕੈਨੇਡਾ ਚ ਬੈਠਾ ਆ ਇਹਦਾ ਉਹਨਾਂ ਤੋਂ ਬੰਦੇ ਹਾਇਰ ਕਰੇ ਭੇਜੇ ਅਸੀਂ ਇੱਕੋ ਹੀ ਅਪੀਲ ਕਰਾਂਗੇ ਆਪਣੇ ਪੰਜਾਬ ਸਰਕਾਰ ਨੂੰ ਇਹਨੂੰ ਰਿਪੋਰਟ ਕਰਕੇ ਨਾ ਪੰਜਾਬ ਭੇਜਿਆ ਜਾਵੇ ਅਸੀਂ ਕੋਈ ਵੀ ਲਗਾਂਗੇ ਪੰਜਾਬ ਸਰਕਾਰ ਨੂੰ ਕਿਉਂਕਿ ਜਿਵੇਂ ਜਿਵੇਂ ਕਿ ਤੁਹਾਨੂੰ ਪਤਾ ਹੈ ਆਣ ਵਾਲੀ ਪੀੜ੍ਹੀ ਨੂੰ ਭੜਕਾ ਰਿਹਾ ਜਿਵੇਂ ਕਿ ਬੇਰੋਜ਼ਗਾਰੀ ਬਹੁਤ ਚੱਲ ਰਹੀ ਐ ਅਜੇ ਟਾਈਮ ਤੇ ਹੁਣ ਜਿਵੇਂ ਸਭ ਨੂੰ ਪਤਾ ਹੈ ਪਿੱਛੇ ਇੱਕ ਕਈ ਜਗ੍ਹਾ ਬੰਬੀ ਬਲਾਸਟ ਹੋਏ ਸੀਗੇ ਉਹਦੇ ਕਈ ਬੰਦਿਆਂ ਨੇ ਹਾਇਰ ਕਿਤੇ ਬੰਦੇ ਸੀ ਹਾਇਰ ਕਿਤੇ ਹਾਇਰ ਕਿਤੇ ਗਿਆ ਸੀ ਤੇ ਕੋਈ ਵੱਡੇ ਜੋ ਪਤਾ ਲੱਗਾ ਯੂਪੀ ਬਿਹਾਰ ਦੇ ਬੰਦੇ ਸੀਗੇ ਉਹ ਅਸੀਂ ਉਹੀ ਗੱਲ ਕਵਾਂਗੇ ਜਿੱਦਾਂ ਹਾਇਰ ਕਰਨ ਨਾਲ ਕੁਝ ਨਹੀਂ ਹੋਣਾ ਕਿ ਬੱਚਿਆਂ ਨੂੰ ਆਪਣੇ ਆਪ ਦੇਖਣਾ ਪਊਗਾ ਯੁਵਾ ਨੂੰ ਆਪਣੇ ਆਪਣੀ ਸੋਚ ਆਪ ਸੋਚਣੀ ਪਊਗੀ ਕਿ ਅਸੀਂ ਇਹਨਾਂ ਰਲ ਚ ਨ 11-11 ਲੱਖ ਰੁਪਏ ਦੇਣ ਦੀ ਗੱਲ ਕੀਤੀ ਜਾ ਰਹੀ ਹੈ ਪੰਨੂ ਵੱਲੋਂ ਤੇ ਕਈ ਲੋਕ ਵਿੱਚ ਐਸੇ ਵੀ ਨੇ ਜਿਹੜੇ ਗੱਲਾਂ 'ਚ ਆ ਵੀ ਜਾਂਦੇ ਨੇ ਠੀਕ ਹੈ ਨਾ ਤੇ ਯੂਥ ਵੈਸੇ ਤਾਂ ਬਹੁਤ ਸਿਆਣਾ ਹੋ ਚੁੱਕਿਆ ਹੈ ਕਿਉਂਕਿ ਐਸੇ ਹੀ ਗੱਲਾਂ ਵਿੱਚ ਨਹੀਂ ਆਊਗਾ ਤੁਸੀਂ ਕੀ ਕਹਿਣਾ ਚਾਹੁੰਦੇ? ਦੇਖੋ ਜੀ ਯੂ ਸਾਡਾ ਬਹੁਤ ਸਮਝਦਾਰ ਹੈ ਔਰ ਹਿੰਦੂ ਸਿੱਖ ਭਾਈਚਾਰਾ ਕਦੇ ਟੁੱਟਿਆ ਨਹੀਂ ਟੁੱਟੂਗਾ ਔਰ ਸਾਡਾ ਜਿਹੜਾ ਯੂਥ ਹੈ ਉਹ ਇਹਦੀ ਗੱਲਾਂ 'ਚ ਨਹੀਂ ਆਊਗਾ। ਬਹੁਤ ਬਹੁਤ ਧੰਨਵਾਦ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਤੁਸੀਂ ਵੀ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜਰੂਰ ਦਿਓ ਤੇ ਕਮੈਂਟ ਸਭੇ ਭਾਸ਼ਾ ਦੇ ਵਿੱਚ ਦਿਓ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ ਲੁਧਿਆਣਾ ਤੋਂ ਕੈਮਰਾਮੈਨ ਹਾਨੀ ਦੇ ਨਾਲ ਪ੍ਰਦੀਪ ਭੰਡਾਰੀ ਲੁਧਿਆਣਾ ਲਈ।